ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਾਂ ਦੇ ਗੁਪਤ ਬਚਨ ਪੋਹ ਦੀ ਸੰਗਰਾਂਦ ਤੋਂ ਪਹਿਲਾਂ ਜਪਜੀ ਸਾਹਿਬ ਦੀ ਸੰਪਤੀ ਦਾ ਜਾਪ ਤੇਰਾਂ ਵਾਰ ਕਰ ਲਵੋ, ਜੋ ਕਿਸਮਤ ਵਿੱਚ ਵੀ ਨਹੀਂ ਹੈਗਾ ਉਹ ਵੀ ਮਿਲ ਜਾਵੇਗਾ ਇਹਨਾਂ ਪੰਕਤੀਆਂ ਦੇ ਜਾਪ ਦੇ ਨਾਲ। ਸੋ ਸਾਧ ਸੰਗਤ ਜੀ, ਪਹਿਲਾਂ ਮੇਰੇ Gurkirpa channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤਾਂ ਜੋ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜਾਵੇ। ਸਾਧ ਸੰਗਤ ਜੀ, ਸੋ ਪਹਿਲਾਂ ਆਪਾਂ ਫਤਿਹ ਬੁਲਾਈਏ, ਆਪਣੀ ਹਾਜ਼ਰੀਆਂ ਲਗਵਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਹਾਂਪੁਰਖ ਬਚਨ ਕਰਦੇ ਹੁੰਦੇ ਸੀ, ਕਹਿੰਦੇ ਭਾਈ ਜਦੋਂ ਸੰਗਰਾਂਦ ਆਉਂਦੀ ਹੈ, ਚਾਹੇ ਉਹ ਜਿਹੜੇ ਮਰਜ਼ੀ ਮਹੀਨੇ ਦੀ ਸੰਗਰਾਂਦ ਕਿਉਂ ਨਾ ਹੋਵੇ, ਕਹਿੰਦੇ ਆਪਾਂ ਜਿੱਥੇ ਬਾਰਾਂ ਮਾਹਾਂ ਦਾ ਪਾਠ ਕਰਦੇ ਹਾਂ ਜਾਂ ਸੁਣਦੇ ਹਾਂ ਤੇ ਹਰ ਇੱਕ ਮਹੀਨੇ ਦੀ ਗੱਲ ਬਾਰਾਂ ਮਾਹ ਦੇ ਵਿੱਚ ਕੀਤੀ ਗਈ ਹੈ। ਸਤਿਗੁਰ ਮਹਾਰਾਜ ਜੀ ਦੇ ਵੱਲੋਂ ਬਾਰਾਂ ਮਾਹਾਂ ਦੇ ਵਿੱਚ ਸਾਨੂੰ ਬੜਾ ਕੁਝ ਸਮਝਾਇਆ ਗਿਆ, ਰੁੱਤਾਂ ਦਾ ਹਵਾਲੇ ਵੀ ਦਿੱਤੇ ਗਏ, ਪਰ ਅਸਲ ਦੇ ਵਿੱਚ ਸਮਝਾਇਆ ਉੱਥੇ ਮਨੁੱਖ ਨੂੰ ਹੀ ਗਿਆ ਤੇ ਸਮਝਾਉਣ ਦੀ ਗੱਲ ਜਿਹੜੀ ਹੈ ਉੱਥੇ ਇੱਕ ਇਨਸਾਨ ਨੂੰ ਹੀ ਹੋਈ ਹੈ। ਸਭ ਤੋਂ ਵੱਧ ਜੇ ਲੋੜ ਪਈ ਤੇ ਇਨਸਾਨ ਨੂੰ ਸਮਝਾਉਣ ਦੀ ਹੀ ਲੋੜ ਪਈ ਆ। ਸਾਧ ਸੰਗਤ ਜੀ, ਬੇਨਤੀ ਕਰ ਦੇਵਾਂ ਕਿ ਜਪਜੀ ਸਾਹਿਬ ਦੀਆਂ ਪੰਕਤੀਆਂ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤੇ ਉਹਦੇ ਵਿੱਚ ਹੀ ਬਹੁਤ ਵੱਡੀ ਸਿੱਖਿਆ ਛੁਪੀ ਹੋਈ ਹੈ। ਤੇ ਬਾਰਾਂ ਮਾਹਾਂ ਦੇ ਵਿੱਚ ਤੇ ਸਤਿਗੁਰ ਮਹਾਰਾਜ ਜੀ ਨੇ ਬੜੀ ਕਿਰਪਾ ਕਰ ਦਿੱਤੀ, ਅਪਾਰ ਕਿਰਪਾ ਕਰਕੇ ਸਾਨੂੰ ਨਿਵਾਜਿਆ, ਬੜੀ ਰਹਿਮਤ ਸਾਡੇ 'ਤੇ ਕੀਤੀ ਆ, ਬੜੀ ਰਹਿਮਤ ਜਿਹੜੀ ਹੈ ਸਾਡੇ 'ਤੇ ਕੀਤੀ ਆ। ਸਾਧ ਸੰਗਤ ਜੀ, ਬੇਨਤੀ ਕਰਦੀ ਹਾਂ ਵੀ ਸਤਿਗੁਰ ਮਹਾਰਾਜ ਕਹਿੰਦੇ ਕਹਿੰਦੇ ਹੇ ਗੁਰਸਿੱਖੋ, ਇਸ ਗੱਲ ਨੂੰ ਯਾਦ ਰੱਖਣਾ, ਇਸ ਗੱਲ ਨੂੰ ਹਮੇਸ਼ਾ ਆਪਣੇ ਹਿਰਦੇ 'ਚ ਵਸਾ ਕੇ ਰੱਖਣਾ। ਕਹਿੰਦੇ gurbani ਦਾ ਜਦੋਂ ਜਾਪ ਕਰਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਜਦੋਂ ਜਾਪ ਕਰਦੇ ਹਾਂ ਨਾ ਗੁਰਸਿੱਖੋ, ਤੇ ਯਾਦ ਰੱਖਿਓ ਵੀ ਇਹ ਚੀਜ਼ ਸਾਡੇ ਹਿਰਦੇ 'ਚ ਹੋਵੇ, ਇਸ ਚੀਜ਼ ਨੂੰ ਅਸੀਂ ਜ਼ਰੂਰ ਯਾਦ ਰੱਖੀਏ ਕਿ ਸਤਿਗੁਰ ਤੇਰੀ ਇਹ ਅਪਾਰ ਕਿਰਪਾ ਹੈ, ਤੇਰੀ ਹੈ ਇਹ ਅਪਾਰ ਮਿਹਰ ਹੈ ਕਿ ਤੂੰ ਮੇਰੇ ਤੋਂ ਇਹ ਜਾਪ ਕਰਵਾ ਰਿਹਾ ਹੈ।
ਤੇਰੇ ਤੋਂ ਜਿਹੜੀ ਹੈ ਮੈਨੂੰ ਇਹੀ ਉਮੀਦ ਹੈ ਸਤਿਗੁਰ ਕਿ ਮੇਰੇ ਤੋਂ ਕਦੇ ਵੀ ਕੋਈ ਗਲਤ ਕੰਮ ਨਾ ਹੋਵੇ, ਮੇਰੇ ਤੋਂ ਕਦੇ ਵੀ ਕੋਈ ਬੁਰਾ ਕੰਮ ਨਾ ਹੋਵੇ। ਸਤਿਗੁਰ ਜੀ ਮੇਰੇ 'ਤੇ ਇੰਨੀ ਕੁ ਕਿਰਪਾ ਕਰਿਓ, ਮੇਰੇ 'ਤੇ ਇੰਨੀ ਕੁ ਮਿਹਰ ਕਰਿਓ। ਸਤਿਗੁਰ ਮਹਾਰਾਜ ਜੀ ਇੰਨੀ ਕੁ ਮੇਰੇ 'ਤੇ ਕਿਰਪਾ ਕਰਕੇ ਮੈਨੂੰ ਨਿਵਾਜਦੇ ਨੇ। ਸਾਧ ਸੰਗਤ ਜੀ, ਜਪਜੀ ਸਾਹਿਬ ਦਾ ਜਾਪ ਕਰੋ। ਜੇਕਰ ਆਪਾਂ ਬੁਰੇ ਕੰਮਾਂ ਤੋਂ, ਬੁਰੀ ਸੰਗਤ ਤੋਂ ਬਚਣਾ ਹੈ ਨਾ, ਫਿਰ ਜਪਜੀ ਸਾਹਿਬ ਦੀ ਇੱਕ ਇੱਕ ਪੰਕਤੀ ਦਾ ਜਾਪ ਕਰਦੇ ਜਾਓ। ਇੱਕ ਇੱਕ ਪੌੜੀ ਲੈ ਲਿਓ। ਅਠੱਤੀ ਪੌੜੀਆਂ ਨੇ ਜਪਜੀ ਸਾਹਿਬ ਜੀ ਦੀਆਂ। ਅਠੱਤੀ ਪੌੜੀਆਂ ਦਾ ਰੋਜ਼ ਅਗਰ ਜਾਪ ਕਰੀਏ, ਇੱਕ ਇੱਕ ਪੌੜੀ ਕਰਕੇ, ਇੱਕ ਇੱਕ ਪੌੜੀ ਦੇ ਅਰਥਾਂ ਨੂੰ ਸਮਝਦੇ ਜਾਈਏ, ਸਾਡੇ 'ਤੇ ਬਹੁਤ ਵੱਡੀ ਕਿਰਪਾ, ਬਹੁਤ ਵੱਡੀ ਰਹਿਮਤ ਜਿਹੜੀ ਹੈ ਸਤਿਗੁਰਾਂ ਦੀ, ਉਹ ਵਰਤ ਜਾਏਗੀ। ਇੱਥੇ ਬਹੁਤ ਲੰਬਾ ਚੌੜਾ ਕੰਮ ਕਰਨ ਦੀ ਜਿਹੜੀ ਆ ਕੋਈ ਲੋੜ ਹੀ ਨਹੀਂ ਹੈਗੀ, ਬਹੁਤ ਲੰਬਾ ਚੌੜਾ ਕੰਮ ਕਰਨ ਦੀ ਲੋੜ ਨਹੀਂ ਹੈਗੀ। ਸੋ ਸਾਧ ਸੰਗਤ ਜੀ, ਸਤਿਗੁਰ ਮਹਾਰਾਜ ਜੀ ਦੀ ਜਿਹੜੀ ਕਿਰਪਾ ਆ, ਪਾਤਸ਼ਾਹ ਦੀ ਜਿਹੜੀ ਕਿਰਪਾ ਆ, ਉਹ ਸਾਡੇ ਉੱਪਰ ਉਦੋਂ ਵਰਤਦੀ ਹੈ, ਸਾਡੇ ਉੱਪਰ ਉਦੋਂ ਹੁੰਦੀ ਹੈ ਜਦੋਂ ਅਸੀਂ ਸਤਿਗੁਰਾਂ ਦੀ ਸਿੱਖਿਆ ਨੂੰ ਲੈ ਕੇ ਚੱਲਦੇ ਹਾਂ। ਸਤਿਗੁਰ ਮਹਾਰਾਜ ਜੀ ਦੀ ਸਿੱਖਿਆ ਤੋਂ ਆਪਾਂ ਜਿਹੜਾ ਹੈ ਨਾਲ ਚੱਲਦੇ ਹਾਂ ਤੇ ਸਤਿਗੁਰ ਸਾਡੇ 'ਤੇ ਰਹਿਮਤ ਕਰ ਦਿੰਦੇ ਨੇ। ਗੁਰੂ ਪਿਆਰਿਓ, ਜਿਵੇਂ ਕਿ ਆਪਾਂ ਪੜ੍ਹਦੇ ਹਾਂ, ਮੈਨੂੰ ਚੀਜ਼ਾਂ ਚਾਹੀਦੀਆਂ ਨੇ, ਮੈਨੂੰ ਵਸਤੂਆਂ ਚਾਹੀਦੀਆਂ ਨੇ। ਸਤਿਗੁਰ ਕਹਿੰਦੇ ਜਦੋਂ ਤੂੰ ਗੁਰੂ ਦੀ ਸਿੱਖਿਆ ਨੂੰ ਸਮਝ ਲਏਗਾ, ਸਤਿਗੁਰ ਮਹਾਰਾਜ ਜੀ ਦੇ ਪਾਵਨ ਬਚਨਾਂ ਨੂੰ ਸਮਝ ਲਏਗਾ, ਗੁਰਸਿੱਖਾਂ ਕਹਿੰਦੇ ਤੈਨੂੰ ਮਿਲਣ ਦੀ ਜਿਹੜੀ ਹੈ ਵਸਤੂਆਂ ਦੀ ਕੋਈ ਜਿਹੜੀ ਦਿੱਕਤ ਪਰੇਸ਼ਾਨੀ ਕਦੇ ਵੀ ਨਹੀਂ ਹੋਵੇਗੀ। ਸਤਿਗੁਰੂ ਤੇਰੇ 'ਤੇ ਇੰਨੇ ਪ੍ਰਸੰਨ ਹੋ ਜਾਣਗੇ, ਇੰਨੀਆਂ ਤੇਰੇ 'ਤੇ ਕਿਰਪਾ ਹੋਣਗੀਆਂ, ਤੂੰ ਦਾਤਾਂ ਲੈਂਦਾ ਥੱਕ ਜਾਏਗਾ, ਪਰ ਸਤਿਗੁਰ ਤੈਨੂੰ ਦਿੰਦੇ ਨਹੀਂ ਥੱਕਣਗੇ। ਦਿੰਦਾ ਦੇ ਲੈਂਦੇ ਥੱਕ ਪਾਹੇ। ਆਹ ਦੁਨਿਆਵੀ ਵਸਤੂਆਂ ਤਾਂ ਤੇਰੇ ਅੱਗੇ ਪਿੱਛੇ ਫਿਰਨਗੀਆਂ, ਜਦੋਂ ਤੂੰ ਸਤਿਗੁਰ ਦੀ ਪਾਵਨ ਬਾਣੀ ਨੂੰ ਪੜ੍ਹੇਗਾ, ਸਤਿਗੁਰ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਜਦੋਂ ਤੂੰ ਵਿਚਾਰੇਗਾ, ਪਾਤਸ਼ਾਹ ਕਹਿੰਦੇ ਕਹਿੰਦੇ ਭਾਈ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਨਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਨਾ, ਵਿਚਾਰਨਾ। ਤੇ ਸਤਿਗੁਰ ਕਹਿੰਦੇ, ਜਿਨ ਕੇ ਹਿਰਦੇ ਤੂੰ ਵਸੇ ਤੇ ਨਰ ਗੁਣ ਗੁਣੀ ਗਹੀਰ। ਜਿਨ੍ਹਾਂ ਦੇ ਹਿਰਦੇ ਵਿੱਚ ਉਹ ਆਪ ਵਸਦਾ ਹੈ, ਉਹ ਹਨ ਗੁਣਾਂ ਦੇ ਸਮੁੰਦਰ। ਤੇ ਜਿਨ੍ਹਾਂ ਤੇ ਸਤਿਗੁਰ ਦੀ ਮਿਹਰ ਹੋ ਜਾਏ ਤੇ ਪਿਆਰਿਓ, ਸਤਿਗੁਰ ਮਹਾਰਾਜ ਉਹਦੇ ਤੇ ਕਿਰਪਾ ਕਰਕੇ ਉਹਨੂੰ ਸਾਰੀਆਂ ਵਸਤੂਆਂ, ਸਾਰੀਆਂ ਬਖਸ਼ਿਸ਼ਾਂ ਦੇ ਦਿੰਦੇ ਨੇ। ਇਹ ਹੈ ਗੁਰੂ ਦੀ ਕਿਰਪਾ, ਇਹ ਹੈ ਸਤਿਗੁਰ ਦੀ ਮਿਹਰ। ਸੋ ਪਿਆਰਿਓ, ਇੱਦਾਂ ਦਾ ਆਪਣੇ ਆਪ ਨੂੰ ਬਣਾਈਏ, ਫਿਰ ਵੇਖਿਓ ਕਿਵੇਂ ਗੁਰੂ ਦੀ ਕਿਰਪਾ ਹੁੰਦੀ, ਮੰਗਣ ਦੀ ਵੀ ਲੋੜ ਨਹੀਂ ਪੈਣੀ। ਸੋ ਸਾਧ ਸੰਗਤ ਜੀ, ਜੇ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ ਤੇ ਮੇਰੇ Gurkirpa channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ ਤੇ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।